ਚੰਡੀਗੜ੍ਹ ਦਾ ਸਾਰੇ ਮੀਡੀਆ ਸਾਥੀ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਮੈਂ ਤੁਹਾਡੇ ਨਾਲ, ਤੁਹਾਡੇ ਥਰੂ ਪੰਜਾਬੀਆਂ ਨਾਲ, ਸਿੱਖਾਂ ਨਾਲ ਦੋ ਤਿੰਨ ਗੱਲਾਂ ਜਿਹੜੀਆਂ ਕਰਨੀਆਂ ਚਾਹੁੰਦਾ। ਤੁਸੀਂ ਦੇਖਿਆ ਕਿ ਬੀਤੇ ਕੱਲ ਬੀਜੇਪੀ ਨੇ ਇੱਕ ਬੜੀ ਕੋਝੀ ਤੇ ਬੜੀ ਨੀਵੇਂ ਲੈਵਲ ਦੀ ਹਰਕਤ ਕੀਤੀ ਹੈ। ਇਸ ਵੇਲੇ ਪੰਜਾਬ ਦੇ ਵਿੱਚ ਸਾਡੇ ਮਹਾਨ ਸ਼ਹੀਦਾਂ ਦੇ, ਚਾਰਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਜਾ ਰਹੇ ਆ, ਸਿੱਖਾਂ ਦੇ ਅੰਦਰ ਬਹੁਤ ਹੀ ਜਜ਼ਬਾਤੀ ਮਾਹੌਲ ਹੁੰਦਾ ਜਦੋਂ ਇਹ ਸ਼ਹੀਦੀ ਦਿਹਾੜੇ ਆਉਂਦੇ ਆ। ਉਸ ਸਮੇਂ ਜਦੋਂ ਇਸ ਸਮੇਂ ਇੱਕ ਬਹੁਤ ਜਜ਼ਬਾਤੀ ਮਾਹੌਲ ਹੈ, ਉਸ ਸਮੇਂ ਬੀਜੇਪੀ ਵਾਲੇ ਪੰਜਾਬ ਦੇ ਵਿਰੁੱਧ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਹੈ, ਉਹ ਹਰ ਟਾਈਮ ਕਦੇ ਨਾ ਕਿਤੇ ਜਗ੍ਹਾ ਤੇ ਝਲਕਦੀ ਰਹਿੰਦੀ ਹੈ। ਔਰ ਉਹਨਾਂ ਨੇ ਇੱਕ ਆਪਣੇ ਪੇਜ ਦੇ ਉੱਤੇ ਕਾਰਟੂਨ ਪਾਇਆ, ਜਿਹੜਾ ਸਾਡੇ ਚਾਰ ਸਾਹਿਬਜ਼ਾਦਿਆਂ ਤੇ ਸਾਡੇ ਪਿਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਾਰਟੂਨ ਪਾਉਣਾ, ਮੈਂ ਸਮਝਦਾ ਕਿ ਇਹ ਬਹੁਤ ਹੀ ਘਟੀਆ ਨੀਵੇਂ ਲੈਵਲ ਦੀ ਬੀਜੇਪੀ ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਹੈ, ਉਹ ਦਰਸਾਉਂਦੀ ਹੈ। ਔਰ ਉਹਨਾਂ ਨੇ ਟਾਈਮ ਵੀ ਉਹ ਚੁਣਿਆ ਜਦੋਂ ਸਾਡੇ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ, ਉਸ ਸਮੇਂ ਬੀਜੇਪੀ ਨੇ ਇੱਕ ਘਿਨਾਉਣੀ ਹਰਕਤ ਜਿਹੜੀ ਕੀਤੀ ਹੈ। ਇਹ ਟਾਈਮ ਚੁਣ ਕੇ ਉਹਨਾਂ ਨੇ ਕਾਰਟੂਨ ਪਾ ਕੇ ਤੇ ਸਾਡੇ ਪ੍ਰਤੀ ਜੋ ਉਹਨਾਂ ਦੀ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ। ਬੀਜੇਪੀ ਦੀ ਬੀਜੇਪੀ ਦੀ ਨੀਤੀ, ਬੀਜੇਪੀ ਦੀ ਨੀਅਤ ਪੰਜਾਬ ਪ੍ਰਤੀ, ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ, ਸਿੱਖ, ਸਭ ਪੰਜਾਬੀ ਜਾਣਦੇ ਆ। ਪਰ ਇਹਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ। ਸਾਡੇ ਦਸਵੇਂ ਪਾਤਸ਼ਾਹ, ਸਾਡੇ ਚਾਰੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ ਕਾਰਟੂਨ ਪਾਉਣ ਦਾ। ਪਰ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ, ਸਮੁੱਚੀ ਐਸਜੀਪੀਸੀ ਇਹਦੇ ਤੇ ਚੁੱਪ ਹੈ। ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ, ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ, ਬੀਜੇਪੀ ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ।
ਮੇਰੀ ਸਮਝ ਤੋਂ ਬਾਹਰ ਹੈ ਕਿ ਉਹਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ ਬੀਜੇਪੀ ਦੇ ਪ੍ਰਤੀ ਚੁੱਪ ਨੇ। ਉਹ ਕਿੱਦਾਂ ਮਤਲਬ ਜਿਹੜਾ ਇਹ ਕਾਰਟੂਨ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ, ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ ਐਸਜੀਪੀਸੀ ਵਾਲੇ ਐਕਸ਼ਨ ਲੈਂਦੇ, ਚਾਹੀਦਾ ਸੀਗਾ ਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਸੇ ਵੇਲੇ ਇੱਥੇ ਕਮੈਂਟ ਕਰਦੇ। ਜਥੇਦਾਰ ਸਾਹਿਬ ਬਹੁਤ ਮਾਮਲਿਆਂ ਤੇ ਅੱਜ ਕੱਲ੍ਹ ਕਮੈਂਟ ਕਰ ਰਹੇ ਆ, ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮਤਲਬ ਦਰਜ ਕੀਤਾ। ਮੈਂ ਇਹ ਇਹ ਮਤਲਬ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀਗੀ, ਕਿਉਂਕਿ ਬਹੁਤ ਵੱਡਾ ਇਸ਼ੂ ਹੈ। ਜੇ ਐਸਜੀਪੀਸੀ ਨੇ ਨਹੀਂ ਕੀਤੀ ਤੇ ਜਥੇਦਾਰ ਸਾਹਿਬ ਨੂੰ ਕਰਨੀ ਚਾਹੀਦੀ ਸੀਗੀ, ਉਹਨਾਂ ਨੇ ਵੀ ਨਹੀਂ ਕੀਤੀ ਔਰ ਐਸਜੀਪੀਸੀ ਨੇ ਵੀ ਨਹੀਂ ਕੀਤੀ, ਔਰ ਬੀਜੇਪੀ ਵਾਲਿਆਂ ਨੇ ਮਤਲਬ ਪੋਸਟਰ ਪਾ ਕੇ ਸਾਡੇ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਥਰੂ ਬੀਜੇਪੀ ਦੇ ਆਗੂਆਂ ਨੂੰ, ਬੀਜੇਪੀ ਦੇ ਹਾਈ ਕਮਾਂਡ ਨੂੰ, ਅਮਿਤ ਸ਼ਾਹ ਜੀ ਨੂੰ, ਮੋਦੀ ਜੀ ਨੂੰ, ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ, ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਪੋਸਟਰ ਦੀ ਮਾਫੀ ਮੰਗਣ। ਇਹ ਉਹਨਾਂ ਨੇ ਬੜਾ ਬੱਜਰ ਗੁਨਾਹ ਕੀਤਾ ਉਹਨਾਂ ਦੀ ਪਾਰਟੀ ਨੇ। ਜਿੰਨੇ ਵੀ ਇਹ ਪੋਸਟਰ ਪਾਇਆ, ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਕੋਲੋਂ, ਪੰਜਾਬੀਆਂ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ। ਔਰ ਅੱਗੇ ਤੋਂ ਆਪਣੇ ਸੋਸ਼ਲ ਮੀਡੀਆ, ਆਪਣੇ ਜਿਹੜੇ ਮੀਡੀਆ ਤੇ ਉਹਨਾਂ ਦੇ ਸੋਸ਼ਲ ਮੀਡੀਆ ਚੈੱਕ ਕਰਦੇ ਆ ਜਾਂ ਮੀਡੀਆ ਤੇ ਕੰਮ ਕਰਦੇ ਆ, ਉਹਨਾਂ ਨੂੰ ਪੰਜਾਬ ਪ੍ਰਤੀ ਜਾਂ ਸਿੱਖਾਂ ਦੇ ਪ੍ਰਤੀ ਕੋਈ ਵੀ ਕਮੈਂਟ ਜਿਹੜਾ ਸਾਡੇ ਜਜ਼ਬਾਤਾਂ ਨਾਲ ਖੇਡਦਾ, ਇਹੋ ਜਿਹੇ ਕਮੈਂਟ ਕਰਨ ਤੋਂ ਉਹਨਾਂ ਨੂੰ ਵਰਜਣਾ ਚਾਹੀਦਾ। ਤੇ ਅੱਜ ਹੀ ਜਿਹੜਾ ਉਹ ਬੀਜੇਪੀ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ, ਆਪਣੇ ਪੇਜ ਤੋਂ ਇਹ ਕਾਰਟੂਨ ਜਿਹੜਾ ਹਟਾਉਣਾ ਚਾਹੀਦਾ ਔਰ ਐਸਜੀਪੀਸੀ ਦੇ ਪ੍ਰਧਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹਦੇ ਉੱਤੇ ਸਖਤ ਟਿੱਪਣੀ ਕਰਨੀ ਚਾਹੀਦੀ ਹੈ ਔਰ ਵਾਰਨਿੰਗ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਵੀ ਇਦਾਂ ਦਾ ਸਾਡੇ ਪ੍ਰਤੀ, ਸਾਡੇ ਸਿੱਖ ਧਰਮ ਪ੍ਰਤੀ ਕੋਈ ਇਦਾਂ ਦੀ ਟਿੱਪਣੀ, ਇਦਾਂ ਦੇ ਕਾਰਟੂਨ, ਕਈ ਵਾਰ ਇਦਾਂ ਹੁੰਦਾ ਕਿ ਕਈ ਵਾਰ ਫਿਲਮਾਂ ਦੇ ਵਿੱਚ ਵੀ, ਹਿੰਦੀ ਫਿਲਮਾਂ ਦੇ ਵਿੱਚ ਵੀ ਕਈ ਵਾਰ ਇਦਾਂ ਦਾ ਦਿਖਾ ਦਿੰਦੇ ਆ, ਜਿੱਥੇ ਮੁੜ ਕੇ ਉਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ। ਕਦੀ ਸਿੱਖਾਂ ਦੀ ਦਿੱਖ ਬਾਰੇ, ਕਦੀ ਕਿਤੇ ਕੋਈ ਨਾ ਕੁਝ, ਇਹ ਮਤਲਬ ਫਿਲਮ ਇੰਡਸਟਰੀ ਵੀ ਕਰਦੀ ਰਹਿੰਦੀ ਹੈ। ਬੀਜੇਪੀ ਨੇ ਜਿਹੜਾ ਇਹ ਕੀਤਾ, ਇਹ ਉਹ ਤੋਂ ਵੀ ਬੇ ਬੇਹੱਦ ਜ਼ਿਆਦਾ ਘਿਨਾਉਣੀ ਨੀਵੀਂ ਜਿਹੜੀ ਕਾਰਵਾਈ ਹੈ। ਸੋ ਮੈਂ ਤੁਹਾਡੇ ਥਰੂ ਬੀਜੇਪੀ ਦੀ ਸਮੁੱਚੀ ਹਾਈ ਕਮਾਂਡ ਨੂੰ ਕਹੂੰਗਾ ਕਿ ਉਹ ਇਹਦੇ ਤੇ ਮਾਫੀ ਮੰਗਣ ਔਰ ਐਸਜੀਪੀਸੀ ਨੂੰ ਇਹ ਤੇ ਨੋਟਿਸ ਲੈਣਾ ਚਾਹੀਦਾ ਔਰ ਜਥੇਦਾਰ ਸਾਹਿਬ ਨੂੰ, ਅਕਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਜਥੇਬੰਦੀ, ਕੋਈ ਪਾਰਟੀ ਸਿਆਸੀ ਹਿੱਤਾਂ ਦੇ ਲਈ ਇਦਾਂ ਦੀ ਹਰਕਤ ਨਾ ਕਰੇ ਕਿ ਸਾਡੇ ਧਰਮ ਨਾਲ ਸੰਬੰਧਿਤ ਗੁਰੂਆਂ ਦੀ ਜਾਂ ਵੱਡੇ ਸਾਡੇ ਜਿਹੜੇ ਧਾਰਮਿਕ ਬੰਦੇ ਆ, ਉਹਨਾਂ ਲਈ ਕੋਈ ਇਦਾਂ ਦਾ ਕਾਰਟੂਨ ਜਿਹੜਾ ਅੱਗੇ ਤੋਂ ਵਰਤੇ ਨਾ। ਮੈਂ ਇਹ ਤੁਹਾਡੇ ਥਰੂ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਬਹੁਤ ਹੀ ਗੰਭੀਰ, ਬਹੁਤ ਹੀ ਸੰਜੀਦਾ ਜਿਹੜਾ ਇਹ ਇਸ਼ੂ ਆ, ਤੇ ਇਸ ਇਸ਼ੂ ਤੇ ਤੁਹਾਡੇ ਰਾਹੀਂ ਮੈਂ ਗੱਲ ਕਰਨੀ ਚਾਹੁੰਦਾ ਸੀ। ਔਰ ਮੈਂ ਫਿਰ ਇੱਕ ਵਾਰ ਬੀਜੇਪੀ ਨੂੰ ਕਹੂੰਗਾ ਕੋਈ ਤੇ ਮਾਫੀ ਮੰਗੇ ਪੂਰੀ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਕੋਲੋਂ, ਪੰਜਾਬੀਆਂ ਕੋਲੋਂ, ਔਰ ਇਸ ਕਾਰਟੂਨ ਨੂੰ ਆਪਣੇ ਪੇਜ ਤੋਂ ਤੁਰੰਤ ਹਟਾਵੇ। ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਸੀ।
ਭਾਜਪਾ ਨੇ ਉਸ ਨੂੰ ਤੁਰੰਤ ਉਸ ਤੋਂ ਬਾਅਦ ਹਟਾ ਦਿੱਤਾ।